ਕਈ ਵਾਰ ਨਾ ਪਰਿਵਾਰਾਂ ਦੇ ਵਿੱਚ ਜਦੋਂ ਕਿਸੇ ਬੰਦੇ ਦਾ ਵਿਆਹ ਹੋ ਜਾਂਦਾ, ਉਹਦੇ ਔਲਾਦ ਨਹੀਂ ਹੁੰਦੀ, ਤਾਂ ਉਹਦੇ ਕੋਲੇ ਕਾਫੀ ਜ਼ਿਆਦਾ ਪ੍ਰੋਪਰਟੀ ਹੁੰਦੀ ਆ, ਤਾਂ ਕਈ ਵਾਰੀ ਉਹ ਬੰਦਾ ਪਹਿਲੀ ਘਰਵਾਲੀ ਦੀ ਸਹਿਮਤੀ ਦੇ ਨਾਲ ਦੂਜਾ ਵਿਆਹ ਕਰਵਾ ਲੈਂਦਾ। ਪਹਿਲੀ ਘਰਵਾਲੀ ਸਹਿਮਤੀ ਦੇ ਦਿੰਦੀ ਆ, ਉਹਨੂੰ ਜਜ਼ਬਾਤੀ ਕਰ ਦਿੱਤਾ ਜਾਂਦਾ ਕਿ ਆਪਣੀ ਜਿਹੜੀ ਸਾਰੀ ਪ੍ਰੋਪਰਟੀ ਆ ਉਹ ਐਵੇਂ ਚਲੀ ਜਾਏਗੀ, ਹੈ ਨਾ। ਇਸੇ ਤਰ੍ਹਾਂ ਦਾ ਇੱਕ ਬਰਨਾਲੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਮਾਮਲਾ ਬੜਾ ਚਰਚਾ ਦੇ ਵਿੱਚ ਅੱਜ ਕੱਲ੍ਹ। ਇੱਥੋਂ ਦੇ ਇੱਕ ਦਲਵਾਰਾ ਸਿੰਘ ਬੰਦੇ ਨੇ ਨਾਮ ਦੇ ਬੰਦੇ ਨੇ, ਜਿਹਦੇ ਕੋਲੇ 20 ਤੋਂ 22 ਏਕੜ ਸ਼ਹਿਰੀ ਪ੍ਰੋਪਰਟੀ ਆ, ਉਹਦੇ ਪਹਿਲੀ ਘਰਵਾਲੀ ਜਿਹੜੀ ਹੈਗੀ ਸੀ ਮਨਜੀਤ ਕੌਰ, ਉਹਦੇ ਜਦੋਂ ਵਿਆਹ ਤੋਂ ਬਾਅਦ ਬੱਚਾ ਹੋਇਆ ਤਾਂ ਜਨਮ ਦੇ ਸਮੇਂ ਉਹ ਬੱਚੇ ਦੀ ਮੌਤ ਹੋ ਗਈ। ਫਿਰ ਕਈ ਸਾਲ ਉਹਦੇ ਔਲਾਦ ਨਾ ਹੋਈ ਤਾਂ ਦਲਵਾਰਾ ਸਿੰਘ ਨੇ ਪਹਿਲੀ ਪਤਨੀ ਮਨਜੀਤ ਕੌਰ ਨੂੰ ਭਰੋਸੇ ਦੇ ਵਿੱਚ ਲੈ ਕੇ ਦੂਜਾ ਵਿਆਹ ਕਰਵਾ ਲਿਆ। ਪਰ ਉਦੋਂ ਦਲਵਾਰਾ ਸਿੰਘ ਨੇ 3 ਕਿੱਲੇ ਜ਼ਮੀਨ ਆ ਜਿਹੜੀ ਆਪਣੀ ਪਹਿਲੀ ਪਤਨੀ ਦੇ ਨਾਂ ਉਹ ਡਿਗਰੀ ਕਰਵਾ ਦਿੱਤੀ ਸੀ, ਪਰੰਤੂ ਉਹਦਾ ਇੰਤਕਾਲ ਨਾ ਕਰਵਾਇਆ, ਕਿਉਂਕਿ ਪਹਿਲੀ ਪਤਨੀ ਦੀ ਸਹਿਮਤੀ ਸੀ ਦੂਜੇ ਵਿਆਹ ਦੇ ਵਿੱਚ ਤੇ ਉਹਨੇ ਕਾਗਜ਼ ਪੱਤਰ ਨਾ ਵੇਖੇ ਕਿ ਮੇਰੇ ਨਾਮ 'ਤੇ ਇੰਤਕਾਲ ਹੋ ਗਿਆ ਜਾਂ ਨਹੀਂ ਹੋ ਗਿਆ। ਉਸ ਤੋਂ ਬਾਅਦ ਜਦੋਂ ਦਲਵਾਰਾ ਸਿੰਘ ਦੀ ਮੌਤ ਹੋ ਗਈ ਤਾਂ ਜਿਹੜੀ ਉਹਦੀ ਦੂਜੀ ਪਤਨੀ, ਉਹਦੇ ਘਰ ਜਿਹੜੇ ਇੱਕ ਬੇਟਾ ਤੇ ਦੋ ਬੇਟੀਆਂ ਪੈਦਾ ਹੋਈਆਂ, ਤਾਂ ਦਲਵਾਰਾ ਸਿੰਘ ਦੀ ਮੌਤ ਤੋਂ ਬਾਅਦ, ਵਿਆਹ ਤੋਂ ਬਾਅਦ ਹੀ ਵੈਸੇ ਉਹਨਾਂ ਦਾ ਦੱਸਣਾ ਕਿ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ। ਫਿਰ ਦਰਬਾਰਾ ਸਿੰਘ ਦੀ ਮੌਤ ਹੋ ਗਈ ਤਾਂ ਉਹਦੀ ਦੂਜੀ ਪਤਨੀ ਪਰਮਜੀਤ ਕੌਰ ਤੇ ਉਹਦੇ ਬੱਚਿਆਂ ਨੇ, ਉਹਦੇ ਬੇਟੇ ਨੇ ਮਨਜੀਤ ਕੌਰ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਹ ਮਾਮਲਾ ਅੱਜ ਕੱਲ੍ਹ ਬਰਨਾਲਾ ਦੇ ਵਿੱਚ ਬਹੁਤ ਚਰਚਾ ਦੇ ਵਿੱਚ ਆ। ਤੁਹਾਡੇ ਵੀ ਪਿੰਡਾਂ ਦੇ ਵਿੱਚ ਇਹ ਬਹੁਤ ਕੇਸ ਹੋਣਗੇ ਕਿ ਕੋਈ ਬੇਔਲਾਦ ਬੰਦਾ ਪਹਿਲੀ ਘਰਵਾਲੀ ਦੀ ਸਹਿਮਤੀ ਦੇ ਨਾਲ ਵਿਆਹ ਕਰਵਾ ਲੈਂਦਾ ਅਤੇ ਬਾਅਦ 'ਚ ਜਿਹੜੀ ਪਹਿਲੀ ਘਰਵਾਲੀ ਆ ਉਹਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ, ਚਾਹੇ ਉਹਨੇ ਪਹਿਲਾਂ ਸਹਿਮਤੀ ਦਿੱਤੀ ਹੁੰਦੀ ਹੈ ਕਿ ਠੀਕ ਆ ਤੂੰ ਦੂਜਾ ਵਿਆਹ ਕਰਵਾ ਲੈ। ਜਿਹੜਾ ਮਾਮਲੇ ਦਾ ਮੈਂ ਜ਼ਿਕਰ ਕੀਤਾ ਬਰਨਾਲੇ ਦਾ, ਇਹ ਹਾਈਲਾਈਟ ਮਾਮਲਾ ਕਾਫੀ ਹਾਈ ਕੋਰਟ ਤੱਕ ਚੱਲ ਰਿਹਾ। ਇਹਦੇ ਵਿੱਚ ਸੁਰਜੀਤ ਸਿੰਘ ਫੂਲ ਦੀ ਜਿਹੜੀ ਕਿਸਾਨ ਜਥੇਬੰਦੀ ਆ ਉਹ ਪੀੜਤ ਮਨਜੀਤ ਕੌਰ ਧਿਰ ਦੇ ਨਾਲ ਆ, ਪਰ ਦੂਜੇ ਪਾਸੇ ਇੱਕ ਦੋ ਹੋਰ ਯੂਨੀਅਨਾਂ ਜਿਹੜੀਆਂ ਉਹ ਵੀ ਆਈਆਂ ਉਹਨਾਂ ਨੇ। ਕਹਿਣ ਤੋਂ ਭਾਵ ਆ ਕਿ ਇਹਦੇ ਵਿੱਚ ਕਿਸਾਨ ਯੂਨੀਅਨਾਂ ਵੀ ਆਹਮੋ ਸਾਹਮਣੇ ਨੇ ਤੇ ਹਾਈ ਕੋਰਟ ਦੇ ਵਿੱਚ ਮੈਟਰ ਚੱਲਦਾ। ਪੀੜਤ ਧਿਰ ਨੇ ਅੱਜ ਬਰਨਾਲੇ ਇੱਕ ਪ੍ਰੈਸ ਕਾਨਫਰੰਸ ਕੀਤੀ। ਤੁਸੀਂ ਇਹ ਸਾਰੀ ਪ੍ਰੈਸ ਕਾਨਫਰੰਸ, ਜੇ ਤੁਹਾਡੇ ਕੋਲੇ ਸਮਾਂ ਹੈ ਤਾਂ ਮੇਰੀ ਬੇਨਤੀ ਹੈ ਕਿ ਇਹਨੂੰ ਸੁਣਿਓ, ਕਿਉਂਕਿ ਇਹ ਸਮਾਜਿਕ ਮੁੱਦਾ, ਇਹੋ ਜਿਹੇ ਮਾਮਲੇ ਤੁਹਾਡੇ ਵੀ ਪਿੰਡਾਂ ਦੇ ਵਿੱਚ ਹੋਰ ਬਹੁਤ ਹੋਣਗੇ ਕਿ ਜਦੋਂ ਬੰਦਾ ਬੇਔਲਾਦ ਬੰਦਾ ਆਪਣੀ ਪਹਿਲੀ ਘਰਵਾਲੀ ਦੀ ਸਹਿਮਤੀ ਨਾਲ ਦੂਜਾ ਵਿਆਹ ਕਰਵਾਉਂਦਾ ਤਾਂ ਦੂਜੇ ਵਿਆਹ ਤੋਂ ਬਾਅਦ ਪਹਿਲੀ ਘਰਵਾਲੀ ਦੇ ਨਾਲ ਕੀ ਬੀਤਦੀ ਆ, ਉਹ ਸਾਰੀ ਕਹਾਣੀ ਜਿਹੜੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਦੱਸੀ ਗਈ ਆ।
ਇਹ ਜਿਹੜਾ ਮਾਮਲਾ ਹੈ ਜੀ, ਮਨਜੀਤ ਕੌਰ ਮੇਰੇ ਨਾਲ ਬੈਠੇ ਨੇ। ਇੱਥੋਂ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਇਹਨਾਂ ਦਾ ਸਹੁਰੇ ਜਿਹੜਾ ਪਰਿਵਾਰ ਆ ਉਹ ਰਹਿੰਦਾ। ਇਹਨਾਂ ਦੇ ਪਤੀ ਦਾ ਨਾਮ ਦਲਵਾਰਾ ਸਿੰਘ ਸੀਗਾ। ਵਿਆਹ ਤੋਂ ਬਾਅਦ ਇਹਨਾਂ ਨੇ ਇੱਕ ਬੱਚੇ ਨੂੰ ਵੀ ਜਨਮ ਦਿੱਤਾ, ਜਿਹਦੀ ਕਿ ਜਨਮ ਸਮੇਂ ਹੀ ਮੌਤ ਹੋ ਗਈ ਸੀ।
ਤਾਂ ਦਰਬਾਰਾ ਸਿੰਘ ਚੰਗੀ ਪ੍ਰਾਪਰਟੀ ਦੇ ਮਾਲਕ ਸੀਗੇ, ਤਾਂ ਉਹਨਾਂ ਨੇ ਇਹਨਾਂ ਨਾਲ ਗੱਲ ਕੀਤੀ ਵੀ ਮੈਂ ਤੁਹਾਡੇ ਨਾਂ 'ਤੇ ਕੁਛ ਜ਼ਮੀਨ ਲਵਾ ਦਿੰਦਾ, ਮੈਨੂੰ ਦੁਬਾਰਾ ਵਿਆਹ ਕਰਾ ਲੈਣ ਦਿਓ, ਆਪਣੀ ਸਾਰੀ ਜਾਇਦਾਦ ਜਾਊਗੀ। ਸੋ ਇਹਨਾਂ ਨੇ ਬਹੁਤ ਸ਼ਰੀਫ ਪਰਿਵਾਰ ਚੋਂ ਨੇ, ਇਹਨਾਂ ਨੇ ਸਹਿਮਤੀ ਦਿੱਤੀ। ਤਾਂ ਉਹਨਾਂ ਨੇ 3 ਕਿੱਲੇ ਜ਼ਮੀਨ ਦੀ ਡਿਗਰੀ ਕਰਵਾਤੀ ਔਰ ਕਿਉਂਕਿ ਸਹਿਮਤੀ ਨਾਲ ਹੋਏ ਸਾਰਾ ਕੁਝ, ਕਿਸੇ ਨੂੰ ਕੋਈ ਸ਼ੱਕ ਨਹੀਂ ਸੀ, ਸੋ ਇਹਨਾਂ ਨੇ ਉਹ ਡਾਕੂਮੈਂਟ ਦੇਖੇ ਵੀ ਨਹੀਂ। ਉਹਦੀ ਡਿਊਟੀ ਬਣਦੀ ਸੀ ਕਿ ਉਹ ਇਹਦੀ ਇੰਤਕਾਲ ਵੀ ਕਰਾਉਂਦਾ, ਪਰ ਦਰਬਾਰਾ ਸਿੰਘ ਨੇ ਉਹ ਇੰਤਕਾਲ ਕਰਵਾਇਆ ਨਹੀਂ ਗਾ। ਫਿਰ ਵਿਆਹ ਜਦੋਂ ਉਹਨਾਂ ਦਾ ਸੈਕਿੰਡ ਹੋ ਗਿਆ ਤੇ ਉਹ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਦੋਨੇ ਰਲ ਕੇ। ਜਿਹੜੀ ਸੈਕਿੰਡ ਉਹਨਾਂ ਦੀ ਪਤਨੀ ਆਈ, ਉਹਦਾ ਨਾਂ ਪਰਮਜੀਤ ਕੌਰ ਹੈ, ਕੁੱਟਣ ਮਾਰਨ ਲੱਗ ਗਏ। ਦੂਜੇ ਘਰ 'ਚ ਵੀ ਨਾਲ ਦੇ ਘਰੇ ਹੀ ਇਹਨਾਂ ਦੇ ਚਾਚੇ ਤਾਏ ਦੀ ਕੁੜੀ ਹੈ, ਦਰਬਾਰਾ ਸਿੰਘ ਦੇ ਭਰਾ ਦੇ ਘਰੇ। ਚਲੋ ਉਹਨਾਂ ਨੇ ਪਿੰਡ ਜਾ ਕੇ ਬੇਨਤੀ ਕੀਤੀ ਵੀ ਸਾਥੋਂ ਨਹੀਂ ਸੁਣਿਆ ਜਾਂਦਾ, ਰੋਜ਼ ਚੀਕਾਂ ਪੈਂਦੀਆਂ, ਤੁਸੀਂ ਲੈ ਕੇ ਜਾਓ। ਇਹ ਲੈ ਗਏ ਉੱਥੇ। ਫਿਰ ਦਰਬਾਰਾ ਸਿੰਘ ਥੋੜ੍ਹਾ ਜਿਹਾ ਉੱਥੇ ਜਾ ਕੇ ਵੀ ਇਹਨਾਂ ਨੂੰ ਪਰੇਸ਼ਾਨ ਕਰਨ ਲੱਗ ਗਏ, ਸ਼ਰਾਬ ਪੀ ਕੇ ਪਿੰਡ 'ਚ ਫਿਰਨਾ ਤੁਰਨਾ, ਘਰੇ ਜਾਣਾ ਨਹੀਂ। ਤਾਂ ਇਹ ਬੜੇ ਪਰੇਸ਼ਾਨ ਹੋ ਜਾਂਦੇ ਸੀ ਵੀ ਮੇਰਾ ਹਸਬੈਂਡ ਇੱਥੇ ਆਉਂਦਾ, ਘਰੇ ਆਉਂਦਾ ਨਹੀਂ। ਤਾਂ ਇਹ ਖਾਸੇ ਉਹਦੇ ਨਾਲ ਫਿਰ ਪਰੇਸ਼ਾਨ ਉਦੋਂ ਬਾਅਦ ਹੋ ਗਏ, ਮਤਲਬ ਡਿਪਰੈਸ਼ਨ ਜਿਹੇ 'ਚ ਵੀ ਰਹਿਣ ਲੱਗ ਗਏ। ਫਿਰ ਇਹਨਾਂ ਨੂੰ ਲੱਗਿਆ ਵੀ ਆਪਾਂ ਨੂੰ ਕੁਛ ਦੇਖਣਾ ਚਾਹੀਦਾ ਵੀ ਉਹ ਕੀ ਆਪਣੇ ਡਾਕੂਮੈਂਟ ਵਗੈਰਾ, ਜਦੋਂ ਦੇਖੇ ਤਾਂ ਉਹ 'ਤੇ ਇੰਤਕਾਲ ਨਹੀਂ ਸੀਗਾ। ਤਾਂ ਸਾਡੇ ਕੋਲੇ ਉਹਦੀ ਜਿਹੜੀ ਡਿਗਰੀ ਹੈ 1993 'ਚ ਹੋਈ ਵੀ ਆ, ਉਹਦੀ ਆਹ ਕਾਪੀ ਹੈ ਜੀ, ਬਕਾਇਦਾ ਇਹ ਲੀਗਲ ਡਾਕੂਮੈਂਟ ਹੈ। ਔਰ ਅੱਜ ਤੱਕ ਜਿੰਨੀਆਂ ਵੀ ਕੋਰਟਾਂ 'ਚ ਅਸੀਂ ਗਏ ਹਾਂ, ਸਾਰਿਆਂ ਨੇ ਇਸ ਡਾਕੂਮੈਂਟ ਨੂੰ ਵੈਲਿਡ ਮੰਨਿਆ ਕਿ ਇਹ ਡਾਕੂਮੈਂਟ ਸਹੀ ਆ, ਜੈਨੂਅਨ ਆ। ਪਰ ਇਹਦਾ ਇੰਤਕਾਲ ਦਾ ਜਿਹੜਾ ਮਾਮਲਾ ਉਹ ਹਲੇ ਲਟਕਿਆ ਹੋਇਆ ਕੁਛ ਕਾਨੂੰਨੀ ਤਕਨੀਕੀ ਗੱਲਾਂ ਕਰਕੇ। ਤਾਂ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਸਾਰੀਆਂ ਜਿਹੜੀਆਂ ਟੈਕਨੀਕਲ ਸਮੱਸਿਆਵਾਂ ਨੇ ਉਹ ਦੂਰ ਕਰ ਦਈਏ। ਇਸ ਵੇਲੇ ਮਾਮਲਾ ਇਹ ਹਾਈ ਕੋਰਟ 'ਚ ਪੈਂਡਿੰਗ ਹੈ। ਤਾਂ ਇਸ ਦੇ ਦੌਰਾਨ ਇੱਥੇ ਜਦੋਂ ਬਰਨਾਲਾ ਕੋਰਟ ਦੇ ਵਿੱਚ ਇਹ ਕੇਸ ਚੱਲ ਰਿਹਾ ਸੀ, ਤਾਂ ਜੱਜ ਸਾਹਿਬ ਨੇ ਦੋਨਾਂ ਨੂੰ ਬਿਠਾ ਕੇ ਪਾਰਟੀਆਂ ਨੂੰ ਇੱਕ ਕੰਪਰੋਮਾਈਜ਼ ਕਰਵਾਤਾ ਸੀ, ਸਮਝੌਤਾ ਕਰਵਾਤਾ ਸੀਗਾ, ਜਿਹਦੇ 'ਚ ਇਹ ਬਿਆਨ ਆ ਮੁਖਤਿਆਰੇ ਆਮ ਦਾ ਵੀ ਜੇ ਅਸੀਂ ਸਾਰੇ ਕੇਸ ਵਾਪਸ ਲੈ ਲਾਂਗੇ, 50 ਲੱਖ 'ਚ ਸਮਝੌਤਾ ਹੋਇਆ। ਆਹ ਚੈੱਕ ਵੀ ਪਰਮਜੀਤ ਕੌਰ ਨੇ ਮਨਜੀਤ ਕੌਰ ਦੇ ਨਾਂ 'ਤੇ ਜਾਰੀ ਕਰਤਾ ਸੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਚੈੱਕ ਦੀ ਫੋਟੋ ਕਾਪੀ ਹੈ। ਇਹ ਉਹਨਾਂ ਨੇ ਚੈੱਕ ਜਾਰੀ ਕਰਤਾ ਸੀ। ਇਹਨਾਂ ਨੇ ਆ ਰਿਟਨ ਕਮਿਟਮੈਂਟ ਦਿੱਤੀ ਸੀਗੀ ਕੋਰਟ ਦੇ ਵਿੱਚ ਕਿ ਅਸੀਂ ਸਾਰੇ ਕੇਸ ਵਗੈਰਾ ਸਭ ਕੁਝ, ਸਾਰੀ ਲਿਟੀਗੇਸ਼ਨ ਖਤਮ ਕਰ ਦਾਂਗੇ। ਪਰ ਪਰਮਜੀਤ ਕੌਰ ਕਿਉਂਕਿ ਇਮਾਨਦਾਰੀ ਨਾਲ ਨਹੀਂ ਸੀ ਕੀਤਾ ਉਹਨਾਂ ਨੇ, ਸੋ ਉਹਨਾਂ ਨੇ ਫਿਰ ਜੱਜ ਸਾਹਿਬ ਦੀ ਬਦਲੀ ਹੋ ਗਈ ਕੁਦਰਤੀ। ਜਿਹੜੇ ਨਵੇਂ ਜੱਜ ਸਾਹਿਬ ਆਏ, ਉਹਨਾਂ ਕੋਲੇ ਆ ਕੇ ਉਹਨਾਂ ਨੇ ਕੀ ਉੱਥੇ ਪੇਸ਼ ਕੀਤੀਆਂ ਚੀਜ਼ਾਂ, ਇਹ ਸਮਝੌਤਾ ਸਿਰੇ ਚੜ੍ਹਿਆ ਨਹੀਂ ਗਾ, ਤਾਂ ਸਟਾਪ ਪੇਮੈਂਟ ਹੋ ਗਈ। ਇਹਦਾ ਕੇਸ ਵੀ ਚੈੱਕ ਬਾਉਂਸ ਹੋ ਗਿਆ, ਇਹਦਾ ਵੀ ਕੇਸ ਅਦਾਲਤ ਦੇ ਵਿੱਚ ਵਿਚਾਰਾਧੀਨ ਹੈ ਇਸ ਵੇਲੇ। ਸੋ ਅਗਲੀ ਜਿਹੜੀ ਫਿਰ ਗੱਲ ਇਹ ਹੋਈ ਕਿ ਬਹੁਤ ਵਾਰੀ ਸਮਝੌਤੇ ਵਗੈਰਾ ਹੁੰਦੇ ਰਹੇ। ਇੱਥੋਂ ਦੇ ਸਿਵਲ ਪ੍ਰਸ਼ਾਸਨ ਨੇ, ADC ਸਾਹਿਬ ਨੇ, ਪੁਲਿਸ ਪ੍ਰਸ਼ਾਸਨ ਨੇ ਵੀ ਕਾਫੀ ਵਾਰੀ ਕੋਸ਼ਿਸ਼ਾਂ ਕੀਤੀਆਂ। ਵਿੱਚ ਦੀ ਐਂ ਵੀ ਕਹਿਤਾ ਉਹਨਾਂ ਨੇ ਵੀ ਕੋਈ ਨਹੀਂ ਆ ਕੇ ਰਹਿ ਲਵੇ, ਤਾਂ ਰਹਿਣ ਉਹਨਾਂ ਨੇ ਪਰ ਇਹਨਾਂ ਨੂੰ ਦਿੱਤਾ ਨਹੀਂ। ਮੁੰਡਾ ਉਹਨਾਂ ਦਾ ਪਰਮਜੀਤ ਕੌਰ ਦਾ ਹਰਮਨਜੋਤ ਸਿੰਘ ਕਰਕੇ ਹੈਗਾ, ਗੱਭਰੂ ਹੈ ਮੁੰਡਾ, ਮੇਰਾ ਖਿਆਲ 18-19 ਸਾਲ ਦਾ ਹੋਣਾ। ਉਹ ਤੇ ਉਹਦੀ ਮਾਂ ਪਰਮਜੀਤ ਕੌਰ, ਉਹ ਫਿਰ ਇਹਨਾਂ ਨੂੰ ਖਾਸਾ ਪਰੇਸ਼ਾਨ ਕਰਦੇ ਸੀਗੇ। ਫਿਰ ਇਹ ਵਾਪਸ ਢੱਡੇ ਚਲੇ ਗਏ। ਤਾਂ ਫਿਰ ਜਥੇਬੰਦੀ ਕੋਲੇ ਮਸਲਾ ਆਇਆ। ਤਾਂ ਜਥੇਬੰਦੀ ਕੋਲੇ ਜਦ ਮਸਲਾ ਆਇਆ, ਅਸੀਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਮਿਲੇ, ਤਾਂ ਪ੍ਰਸ਼ਾਸਨ ਨੇ ਦੁਬਾਰਾ ਕੋਸ਼ਿਸ਼ਾਂ ਕੀਤੀਆਂ, ਕੋਈ ਹੱਲ ਨਹੀਂ ਹੋਇਆ। ਫਿਰ ਅਸੀਂ ਇੱਥੋਂ ਦੇ ਮੋਹਤਬਰ ਬੰਦਿਆਂ ਨੂੰ ਮਿਲੇ, ਨਗਰ ਕੌਂਸਲ ਦੇ ਤੁਹਾਡੇ ਪ੍ਰਧਾਨ ਨੇਗੇ ਗੁਰਜੀਤ ਸਿੰਘ ਰਾਮਣਵਾਸ, ਉਹਨਾਂ ਨੂੰ ਮਿਲੇ। ਉਹਨਾਂ ਨੇ ਖਾਸੇ ਜ਼ਿਆਦਾ ਯਤਨ ਜਟਾਏ, ਬਲਕਿ ਉਹਨਾਂ ਨੇ ਸਾਨੂੰ ਕਹਿਤਾ ਸੀ ਫਿਕਰ ਨਾ ਕਰੋ, ਮੈਂ ਹੱਲ ਕਰੂੰਗਾ, ਤਾਂ ਕੋਈ ਹੱਲ ਹੋਇਆ ਨਹੀਂਗਾ। ਫਿਰ ਅਸੀਂ 9 ਤਰੀਕ ਨੂੰ ਆਏ, ਅਸੀਂ ਕੁਛ ਨਹੀਂ ਕੀਤਾ, ਅਸੀਂ ਦਰਵਾਜ਼ੇ ਮੂਹਰੇ ਬੈਠੇ ਉਹਨਾਂ ਦੇ ਆ ਕੇ ਸਪੀਕਰ ਲਾਇਆ, ਸਾਰੀ ਗੱਲ ਅਸੀਂ ਆਪਦੀ ਰੱਖੀ ਵੀ ਸਾਡਾ ਪੱਖ ਜਾਇਜ਼ ਕਿਵੇਂ ਆ। ਲੀਗਲ ਵਾਈਫ ਆ ਪਰਮਜੀਤ ਕੌਰ, ਲੀਗਲ ਵਾਈਫ ਨਹੀਂ ਹੈਗੀ, ਕਿਉਂਕਿ ਇਹਨਾਂ ਨਾਲ ਕਦੇ ਵੀ ਨਾ ਪੰਚਾਇਤੀ ਨਾ ਕੋਰਟ ਦੇ ਵਿੱਚ ਕੋਈ ਵੀ ਮਨਜੀਤ ਕੌਰ ਦਾ ਤਲਾਕ ਅੱਜ ਤੱਕ ਨਹੀਂ ਹੋਇਆ। ਔਰ ਉਹ ਖੁਦ ਵੀ ਸਾਰੇ ਡਾਕੂਮੈਂਟਾਂ 'ਚ ਪਰਮਜੀਤ ਕੌਰ ਵੀ ਲਿਖਦੀ ਆ ਵੀ ਪਹਿਲੀ ਪਤਨੀ ਮਨਜੀਤ ਕੌਰ ਆ, ਦਰਬਾਰਾ ਸਿੰਘ ਵੀ ਆਪਦੇ ਡਾਕੂਮੈਂਟਾਂ 'ਚ ਲਿਖਦਾ ਪਹਿਲੀ ਪਤਨੀ ਮਨਜੀਤ ਕੌਰ ਆ। ਤਾਂ ਅਸੀਂ ਉੱਥੇ ਖੜ੍ਹ ਕੇ ਆਪਦੀ ਸਾਰੀ ਗੱਲਬਾਤ ਕਰਕੇ ਤਾਂ ਸਾਡੇ ਕੋਲੇ ਸਿਟੀ 2 ਦੇ SHO ਸਾਹਿਬ ਆਏ। ਉਹ ਕਹਿੰਦੇ ਵੀ ਚਲੋ ਤੁਸੀਂ ਐਂ ਨਾ ਕਰੋ, ਅਸੀਂ ਦੁਬਾਰਾ ਕੋਸ਼ਿਸ਼ ਕਰਦੇ ਹਾਂ। ਤਾਂ ਉਹਨਾਂ ਨੇ ਕਿਹਾ ਸਾਨੂੰ 4-5 ਦਿਨ ਦਿਓ, ਪਰ ਅਸੀਂ 9 ਤਰੀਕ ਦਾ ਸਾਡਾ ਪ੍ਰੋਗਰਾਮ ਸੀ, ਅਸੀਂ 22 ਤਰੀਕ ਤੱਕ ਦਾ ਸਮਾਂ ਦੇ ਗਏ। 22 ਤਰੀਕ ਦੇ ਸਮੇਂ ਦੇ ਦੌਰਾਨ ਸਾਨੂੰ ਮਨਜੀਤ ਕਾਦੀਆਂ ਦੀ ਜਿਹੜੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਉਹਦੇ ਜ਼ਿਲ੍ਹਾ ਪ੍ਰਧਾਨ ਆ ਜਗਸੀਰ ਸਿੰਘ ਛੀਨੀਵਾਲ, ਉਹਨਾਂ ਨੇ ਪਹੁੰਚ ਕੀਤੀ ਕਿ ਦੂਜੀ ਪਾਰਟੀ ਮੇਰੇ ਕੋਲ ਆਈ ਆ, ਤੁਸੀਂ ਵੀ ਆ ਜਾਓ, ਆਪਾਂ ਨਿਬੇੜਦੇ ਹਾਂ। ਪਰ ਉੱਥੇ ਵੀ ਉਹ ਬੀਬੀ ਕਿਸੇ ਗੱਲ 'ਤੇ ਆਈ ਨਹੀਂ। ਫਿਰ ਚਲੋ ਅਸੀਂ ਆਪਦੇ ਦਿੱਤੇ ਮੁਤਾਬਕ ਰੱਖਣਾ ਹੀ ਸੀ ਪ੍ਰੋਗਰਾਮ। ਇੱਕ ਵਾਰੀ ਫਿਰ DSP ਸਾਹਿਬ ਨੇ ਬੁਲਾਇਆ 18 ਤਰੀਕ ਨੂੰ, ਤਾਂ DSP ਸਾਹਿਬ ਦੇ ਵੀ ਉਹ ਮੰਨੀ ਨਹੀਂ ਕਿਸੇ ਗੱਲ 'ਤੇ। ਤਾਂ ਫਿਰ ਸਾਡੇ ਸਾਹਮਣੇ ਕੋਈ ਰਾਹ ਨਹੀਂ ਰਹਿ ਗਿਆ ਸੀਗਾ ਕਿ ਅਸੀਂ 22 ਤਰੀਕ ਨੂੰ ਆਈਏ। ਅਸੀਂ 22 ਤਰੀਕ ਨੂੰ ਆਏ ਜੀ, ਕਾਫੀ ਜਣੇ ਆਏ, ਇਕੱਠ ਲੈ ਕੇ ਆਏ ਆਪਦਾ ਜਥੇਬੰਦੀ ਦਾ, ਜਿਵੇਂ ਆਉਂਦੇ ਆ ਝੰਡਿਆਂ ਨਾਲ ਸਾਰਾ ਕੁਛ ਵਹੀਕਲ ਆਪਦੇ ਲੈ ਕੇ ਆਏ। ਬੀਬੀ ਨੂੰ ਅਸੀਂ ਕੋਈ ਉਹਦੀ ਕੋਠੀ 'ਚ ਨਹੀਂ ਵਾੜਿਆ, ਕੁਛ ਵੀ ਨਹੀਂ ਕੀਤਾ, ਅਸੀਂ ਪਸ਼ੂਆਂ ਵਾਲੇ ਪਾਸੇ ਇਹਨੂੰ ਬਿਠਾਤਾ। ਅਸੀਂ ਚਾਹੁੰਦੇ ਨਹੀਂ ਗੇ ਕਿ ਪਰਿਵਾਰ 'ਚ ਅਸੀਂ ਕੋਈ ਲੜਾਈ ਖੜ੍ਹੀ ਕਰੀਏ ਜਾਂ ਕੋਈ ਵੀ, ਚਲੋ ਕੋਈ ਨਿਬੜ ਜੇ ਇਹਨਾਂ ਦਾ, ਘੱਟੋ ਘੱਟ ਇਹਨੂੰ ਘਰੇ ਰਹਿਣ ਦਾ ਅਸੀਂ ਰਾਈਟ ਆ ਜਿਹੜਾ ਉਹ ਦਵਾਇਆ, ਉਹ ਵੀ ਬੜੇ ਕਾਮ ਤਰੀਕੇ ਦੇ ਨਾਲ। ਸਾਰੇ ਲੋਕ ਆਏ, ਬੀਬੀ ਨੂੰ ਅੰਦਰ ਬਿਠਾਇਆ, ਵਿਹੜੇ 'ਚ ਕੁਛ ਲੋਕ ਬੈਠ ਗਏ, ਫਿਰ ਸੁਖਮਨੀ ਸਾਹਿਬ ਦਾ ਪਾਠ ਹੋਇਆ, ਫਿਰ ਅਰਦਾਸ ਹੋਈ, ਦੇਗ ਵੰਡੀ, ਚਲੋ ਉਹ ਤੋਂ ਬਾਅਦ ਸਾਰੇ ਬੈਠ ਗਏ ਆਰਾਮ ਨਾਲ। ਉਸ ਦਿਨ ਸ਼ਾਮ ਨੂੰ ਫਿਰ ਸਾਡੇ ਕੋਲੇ ਕਾਦੀਆਂ ਜਥੇਬੰਦੀ ਦੇ ਲੋਕ ਆਏ, ਪਰ ਫਿਰ ਵੀ ਕੋਈ ਗੱਲ ਸਿਰੇ ਨਹੀਂ ਚੜ੍ਹੀ। ਤਾਂ ਇਨ ਦਾ ਮੀਨ ਟਾਈਮ ਪਰਮਜੀਤ ਕੌਰ ਚਲੀ ਗਈ ਹਾਈ ਕੋਰਟ ਦੇ ਵਿੱਚ। ਉਹਨੇ ਜਾ ਕੇ ਉੱਥੇ ਜੀ ਹੋਮ ਸੈਕਟਰੀ ਤੋਂ ਲੈ ਕੇ SHO ਤੱਕ ਸਾਰਿਆਂ ਨੂੰ ਪਾਰਟੀ ਬਣਾ ਲਿਆ, ਵਿੱਚ ਸਾਨੂੰ ਸਾਰਿਆਂ ਨੂੰ ਵੀ ਜੀ ਇਹਨਾਂ ਨੇ ਮੈਨੂੰ ਮੇਰੇ ਕੱਪੜੇ ਪਾੜਤੇ ਜੀ, ਇਹ ਮੈਨੂੰ ਘਰੋਂ ਭਜਾਤਾ ਜੀ, ਮੇਰੀ ਜਾਨ ਨੂੰ ਖਤਰਾ ਕਰਤਾ ਜੀ, ਬਹੁਤ ਕੁਛ ਲਿਖਤਾ। ਚਲੋ ਖੈਰ ਉਹ ਗੱਲਾਂ ਠੀਕ ਨਹੀਂ ਸੀਗੀਆਂ। ਅਸੀਂ ਵੀ ਵਕੀਲ ਸਾਹਿਬ ਆਪਦੇ ਵੱਲੋਂ ਪੇਸ਼ ਕੀਤੇ RS Bains, ਤਾਂ ਉਹਨਾਂ ਨੇ ਉੱਥੇ ਸੱਚਾਈ ਪੇਸ਼ ਕੀਤੀ, ਡਾਕੂਮੈਂਟ ਦਿਖਾਏ, ਤਾਂ ਜੱਜ ਸਾਹਿਬ ਨੇ ਹੁਣ ਆਰਡਰ ਕਰਤਾ, ਜਿਹਦੇ ਤੋਂ ਅਸੀਂ ਬੜੇ ਆਸਵੰਦ ਹਾਂ ਔਰ ਅਸੀਂ ਸਵਾਗਤ ਵੀ ਕਰਦੇ ਹਾਂ ਹਾਈ ਕੋਰਟ ਦਾ ਇਸ ਗੱਲ, ਇਸ ਫੈਸਲੇ 'ਚ। ਉਹਨਾਂ ਨੇ ਹੁਣ ਕਹਿਤਾ ਕਿ 4/11 ਨੂੰ ਦੋਨੇ ਪਾਰਟੀਆਂ ਇੱਥੇ ਮੇਰੇ ਸਾਹਮਣੇ ਪੇਸ਼ ਹੋਵੋ, ਆਪਾਂ ਸਮਝੌਤਾ ਕਰਨ ਦਾ ਯਤਨ ਕਰਾਂਗੇ।
ਤਾਂ ਸੋ ਇਸ ਕਰਕੇ ਹੁਣ ਅਸੀਂ ਇੱਥੇ ਕੋਈ ਪ੍ਰੋਟੈਸਟ ਵਗੈਰਾ 22 ਤਰੀਕ ਤੋਂ ਬਾਅਦ ਸਾਨੂੰ ਨਹੀਂ ਜ਼ਰੂਰਤ ਪਈ, ਉਹ ਨਹੀਂ ਅਸੀਂ ਕਰ ਰਹੇ। ਇਹ ਵੀ ਅਸੀਂ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਵੀ ਸਾਡਾ ਹੁਣ ਕੋਈ ਧਰਨਾ ਪ੍ਰਦਰਸ਼ਨ ਨਹੀਂ ਚੱਲ ਰਿਹਾ, ਕਿਉਂਕਿ ਹੁਣ ਹਾਈ ਕੋਰਟ ਨੇ ਇਹਦਾ ਨੋਟਿਸ ਲੈ ਲਿਆ ਚੰਗੀ ਤਰ੍ਹਾਂ, ਤਾਂ ਸਾਨੂੰ ਉਮੀਦ ਆ ਵੀ ਉਸ ਦਿਨ ਕੁਛ ਨਾ ਕੁਛ ਨਿਬੜ ਜੂਗਾ। ਤਾਂ ਉਸ ਤੋਂ ਪਹਿਲਾਂ ਹੀ ਕੁਛ ਜਥੇਬੰਦੀਆਂ ਵੱਲੋਂ ਵੀ ਸਾਨੂੰ ਪਹੁੰਚ ਕੀਤੀ ਜਾ ਰਹੀ ਹੈ, ਜਿਵੇਂ ਕੱਲ੍ਹ ਮਨਜੀਤ ਸਿੰਘ ਧਨੇਰ ਸਾਨੂੰ ਮਿਲੇ ਸੀਗੇ, ਤਾਂ ਉਹ ਵੀ ਯਤਨ ਕਰ ਰਹੇ ਆ। ਜੋ ਵੀ ਸਾਡੇ ਕੋਲੇ ਆਏ ਆ, ਮੋਹਤਬਰ ਬੰਦੇ ਆਏ ਨੇ ਸ਼ਹਿਰ ਦੇ ਜਾਂ ਜੋ ਵੀ ਲੋਕ ਆਏ ਨੇ, ਅਸੀਂ ਸਾਰਿਆਂ ਦਾ ਹੀ ਸਵਾਗਤ ਕੀਤਾ, ਸਾਰਿਆਂ ਦਾ ਹੀ ਧੰਨਵਾਦ ਆ। ਤਾਂ ਅਗਰ ਕੋਈ ਵੀ ਇਸ ਚੀਜ਼ ਨੂੰ ਸੁਲਝਾਉਣ 'ਚ ਕੋਈ ਪਹਿਲ ਕਦਮੀ ਕਰਦਾ, ਸਾਡੇ ਵੱਲੋਂ ਸਵਾਗਤ ਆ, ਨਹੀਂ ਤਾਂ ਫਿਰ ਅਦਾਲਤ 'ਚ 4/11 ਨੂੰ ਜੋ ਹੋਊਗਾ ਉਹ ਆਪਾਂ ਉਡੀਕ ਕਰ ਰਹੇ ਹਾਂ ਔਰ ਉਮੀਦ ਆ ਸਾਨੂੰ ਕਿ ਅਸੀਂ ਇਹਨਾਂ ਨੂੰ ਇਹ ਦਵਾਵਾਂਗੇ। ਇਹਦੇ 'ਚ ਸਿਰਫ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਇਸ ਮਸਲੇ ਨੂੰ ਸਿਰਫ ਜਥੇਬੰਦੀ ਨੇ ਜਦੋਂ ਲਿਆ, ਸਿਰਫ ਇਸ ਕਰਕੇ ਨਹੀਂ ਲਿਆ ਕਿ ਇਹ ਇੱਕ ਮਨਜੀਤ ਕੌਰ ਆ, ਅਸੀਂ ਇਸ ਕਰਕੇ ਲਿਆ ਕਿ ਸਮਾਜ ਦੇ ਅੰਦਰ ਇਹੋ ਜਿਹੀਆਂ ਬਹੁਤ ਸਾਰੀਆਂ ਮਨਜੀਤ ਕੌਰ ਨੇ। ਜਦੋਂ ਵਿਧਵਾ ਹੋ ਜਾਂਦੀਆਂ ਔਰਤਾਂ, ਆਮ ਤੌਰ 'ਤੇ ਜੇ ਬੱਚਾ ਨਹੀਂ ਤਾਂ ਉਹਨੂੰ ਘਰੋਂ ਕੱਢ ਹੀ ਦਿੱਤਾ ਜਾਂਦਾ। ਸਿਰਫ ਬੱਚੇ ਆ ਜੇ ਉਹ ਵੀ ਮੁੰਡਾ ਹੋਵੇ ਤਾਂ ਵੱਸਦੀਆਂ ਨੇ, ਕੁੜੀ ਵੀ ਹੋਵੇ ਫਿਰ ਵੀ ਉਹਨੂੰ ਕੱਢ ਦਿੱਤਾ ਜਾਂਦਾ, ਇਹ ਸਮਝ ਕੇ ਵੀ ਇਹ ਕਿਤੇ ਹੋਰ ਵਿਆਹ ਕਰਾ ਲੂਗੀ, ਫਿਰ ਸਾਡੀ ਜਾਇਦਾਦ ਜਾਂਦੀ ਰਹੂ। ਮਤਲਬ ਉਹ ਇੱਕ ਇਨਸਾਨ ਆ, ਉਹਨੂੰ ਇਨਸਾਨ ਦੇ ਤੌਰ 'ਤੇ ਸਾਡੇ ਸਮਾਜ ਦੇ ਵਿੱਚ ਸਥਾਨ ਉਹ ਜਿਹੜਾ ਮਿਲਦਾ ਨਹੀਂ ਹੈ। ਸੋ ਇਹ ਮਸਲਾ ਲੜਨ ਪਿੱਛੇ ਸਾਡੀ ਸੋਚ ਇਹ ਸੀ ਕਿ ਸਮਾਜ ਦੇ ਅੰਦਰ ਇੱਕ ਚੰਗਾ ਮੈਸੇਜ ਜਾਣਾ ਚਾਹੀਦਾ ਵੀ ਔਰਤਾਂ ਨਾਲ ਇਹ ਵਰਤਾਓ ਗਲਤ ਆ, ਉਹਨਾਂ ਦੇ ਹੱਕ ਨੇ, ਉਹ ਇਨਸਾਨ ਨੇ, ਉਹਨਾਂ ਨੂੰ ਰਹਿਣ ਨੂੰ ਬਹਿਣ ਨੂੰ ਚਾਹੀਦਾ। ਔਰ ਈਵਨ ਕਿ ਸਾਰੀਆਂ ਕੋਰਟਾਂ ਵੱਲੋਂ ਇਹ ਆਲਰੇਡੀ ਡਾਇਰੈਕਸ਼ਨਾਂ ਨੇ, ਆਲਰੇਡੀ ਫੈਸਲੇ ਨੇ ਕਿ ਅਕਾਮੋਡੇਸ਼ਨ ਰਹਿਣ ਦੀ ਥਾਂ ਹੈ ਜਿਹੜੀ ਉਹ ਸਹੁਰੇ ਪਰਿਵਾਰ ਨੇ ਪ੍ਰੋਵਾਈਡ ਕਰਨੀ ਆ, ਉਹਦੇ ਪਤੀ ਨੇ ਕਰਨੀ ਆ। ਹੁਣ ਉਹਦੇ ਬੇਟਾ ਹੈਗਾ, ਚਲੋ ਮਤਰੇਆ ਬੇਟਾ ਤਾਂ ਹਰਮਨਜੋਤ ਸਿੰਘ, ਉਹਨੇ ਕਰਨੀ ਆ, ਉਹਦੀ ਡਿਊਟੀ ਹੈ। ਇਹੀ ਚਾਹੁੰਦੇ ਹਾਂ ਕਿ ਇਹ ਮੈਸੇਜ ਸਾਡਾ ਜਿਹੜਾ ਹੈਗਾ, ਇੱਕ ਤਾਂ ਜਿਹੜੀਆਂ ਗਲਤ ਫਹਿਮੀਆਂ ਵਿਰੋਧੀ ਧਿਰ ਵੱਲੋਂ ਫੈਲਾਈਆਂ ਜਾ ਰਹੀਆਂ ਜੀ, ਮੈਨੂੰ ਕੁੱਟਿਆ ਜੀ, ਮੈਨੂੰ ਐਂ ਕਰਤਾ ਜੀ, ਉਹ ਕਰਤਾ ਜੀ, ਕਿਸੇ ਨੇ ਉਹਨਾਂ ਨੂੰ ਇੱਕ ਸ਼ਬਦ ਵੀ ਨਹੀਂ ਬੋਲਿਆ। ਕੋਈ ਵੀ ਘਰ ਦੇ ਵਿੱਚ 1 ਰੁਪਈਏ ਦੀ ਵੀ ਕੋਈ ਨੁਕਸਾਨ ਨਹੀਂ ਹੋਇਆ। ਸਾਰਾ ਉਹਨਾਂ ਦਾ ਉਸੇ ਤਰ੍ਹਾਂ ਪਸ਼ੂ ਅਸੀਂ ਸਾਂਭ ਰਹੇ ਹਾਂ ਉਸ ਦਿਨ ਦੇ, ਕਿਉਂਕਿ ਅਸੀਂ ਪਸ਼ੂਆਂ ਵਾਲੇ ਪਾਸੇ ਬੈਠੇ ਹਾਂ, ਤਾਂ ਪਸ਼ੂ ਵੀ ਉਹਨਾਂ ਦੇ ਖੜ੍ਹੇ ਨੇ, ਟਰੈਕਟਰ ਟਰਾਲੀ ਵੀ ਖੜ੍ਹੀ ਆ, ਗੱਡੀ ਵੀ ਖੜ੍ਹੀ ਆ, ਸਾਰਾ ਕੁਛ ਖੜ੍ਹਾ ਸੀ। ਉਹਨਾਂ ਨੂੰ ਕਿਹਾ ਵੀ ਸੀ ਵੀ ਐਂ ਕਰੋ, ਤੁਸੀਂ ਇਹ ਸਾਰਾ ਸਮਾਨ ਆਪਦਾ ਲੈ ਜਾਓ। ਇਹਨਾਂ ਦਾ ਵੀ ਸਮਾਨ ਬੀਬੀ ਦਾ ਇੱਥੇ ਹੀ ਪਿਆ, ਈਵਨ ਪਾਉਣ ਵਾਲੇ ਕੱਪੜੇ ਵੀ ਲੈ ਕੇ ਨਹੀਂ ਗਏ ਸੀ ਇਹ, ਕਿਉਂਕਿ ਇਹਨਾਂ ਨੂੰ ਉਮੀਦ ਨਹੀਂ ਸੀਗੀ ਵੀ ਮੇਰੇ ਨਾਲ ਇਸ ਤਰ੍ਹਾਂ ਹੋਊਗਾ। ਤਾਂ ਸੋਨਾ ਹੈਗਾ ਇਹਨਾਂ ਦਾ 22 ਤੋਲੇ ਵਿਆਹ 'ਚ ਜਿਹੜਾ ਪਾਇਆ, ਉਹ ਵੀ ਇੱਥੇ ਹੀ ਆ। ਉਹਦੇ 'ਚੋਂ ਸਿਰਫ ਇੱਕ ਬਾਲੀਆਂ ਨੇ ਇਹਨਾਂ ਕੋਲੇ, ਜਿਹੜੀਆਂ ਇਹਨਾਂ ਦੇ ਕੰਨਾਂ 'ਚ ਪਾਈਆਂ ਹੋਈਆਂ ਸੀਗੀਆਂ ਜਦੋਂ ਇੱਥੋਂ ਗਏ ਨੇ। ਤਾਂ ਅਸੀਂ ਉਹਨਾਂ ਨੂੰ ਇਹੀ ਕਿਹਾ ਸੀਗਾ ਵੀ ਆਪਾਂ ਸਮਾਨ ਨੂੰ ਸਹਿਮਤੀ ਨਾਲ ਹੀ ਐਕਸਚੇਂਜ ਕਰ ਲਈਏ, ਇਹਨਾਂ ਦਾ ਸਮਾਨ ਇਹਨਾਂ ਨੂੰ ਦੇ ਦਿਓ, ਜਿਹੜਾ ਇੱਧਰ ਤੁਹਾਡਾ ਖੜ੍ਹਾ ਤੁਸੀਂ ਲੈ ਜਾਓ। ਅਤੇ ਦਰਵਾਜ਼ਾ ਵੀ ਅਸੀਂ ਅੱਜ ਤੱਕ ਉਹ ਬੰਦ ਨਹੀਂ ਕੀਤਾ, ਸਾਡਾ ਖੁੱਲ੍ਹਾ, ਤਾਂ ਵੀ ਜਦੋਂ ਮਰਜ਼ੀ ਆਓ ਭਾਈ, ਆਪਦਾ ਸਮਾਨ ਲੈ ਜਾਓ, ਇਹਨਾਂ ਦਾ ਦੇ ਜਾਓ, ਠੀਕ ਹੈ। ਇਹ ਬੈਠੀ ਆਰਾਮ ਨਾਲ ਆਪਦਾ, ਜਿਵੇਂ ਅਦਾਲਤ 'ਚ ਅੱਗੇ ਹੋਊਗਾ ਜਾਂ ਕੋਈ ਚਾਰ ਬੰਦੇ ਕਰਾਉਣਗੇ, ਉਸ ਤਰ੍ਹਾਂ ਆਪਾਂ ਡਿਸੀਜਨ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਤੋਂ ਮੰਗ ਇਹ ਹੈ ਕਿ ਇਹ ਜਿਹੜਾ ਸਾਡਾ ਮੈਸੇਜ ਆ, ਕਿ ਜੇ ਕੋਈ ਔਰਤ ਵਿਧਵਾ ਹੋ ਜਾਂਦੀ ਹੈ ਜਾਂ ਕਿਸੇ ਦੇ ਬੇਟਾ ਨਹੀਂ ਹੈਗਾ, ਸਿਰਫ ਬੇਟੀ ਆ, ਜਿਹੜਾ ਆਮ ਸਮਾਜ ਦੇ ਵਿੱਚ ਇਸ ਤਰ੍ਹਾਂ ਚੱਲਿਆ ਜਾਂਦਾ ਵੀ ਇਹ ਜਾਇਦਾਦ ਚਲੀ ਜਾਊਗੀ ਜਾਂ ਹੋਰ, ਤੇ ਉਹਨੂੰ ਘਰਾਂ ਚੋਂ ਕੱਢ ਦਿੰਦੇ ਆ। ਇਹ ਗਲਤ ਚੀਜ਼ ਆ, ਇਹ ਨਹੀਂ ਹੋਣੀ ਚਾਹੀਦੀ। ਔਰਤਾਂ ਵੀ ਇਨਸਾਨ ਨੇ ਔਰ ਉਹਨਾਂ ਨੂੰ ਵੀ ਜਿਉਣ ਦਾ ਵੀ ਹੱਕ ਹੈ, ਤੇ ਜਿਵੇਂ ਕਿ ਸਾਡੇ ਕਾਨੂੰਨ ਨੇ ਦਿੱਤਾ ਉਹਨਾਂ ਨੂੰ ਜਾਇਦਾਦ ਦਾ ਵੀ ਕਿਤੇ ਨਾ ਕਿਤੇ ਜਾ ਕੇ ਭਾਵੇਂ ਲੇਟ ਮਿਲਦਾ, ਕੋਈ ਨਾ ਕੋਈ ਥੋੜ੍ਹਾ ਬਹੁਤਾ ਹੱਕ ਹੈ, ਮੇਨਟੇਨੈਂਸ ਦਾ ਹੱਕ ਹੈ, ਰਹਿਣ ਦਾ ਹੱਕ ਹੈ। ਇਹ ਹੱਕ ਸਾਨੂੰ ਦੇਣੇ ਚਾਹੀਦੇ ਆ ਸਮਾਜ ਨੂੰ। ਸਾਡੇ ਜਿਹੜੇ ਲੋਕ ਨੇ ਉਹ ਚੇਤਨ ਹੋਣ ਇਸ ਗੱਲ ਨੂੰ ਲੈ ਕੇ, ਤਾਂ ਕਿ ਜਿਹੜਾ ਅਦਾਲਤਾਂ ਦੇ ਵਿੱਚ ਜਿਵੇਂ ਪਿਛਲੇ 1993 ਤੋਂ ਲੈ ਕੇ ਅਦਾਲਤ ਦੇ ਵਿੱਚ ਫਿਰ ਰਹੇ ਆ, ਤਾਂ ਉਹ ਬੁਰੀ ਹਾਲਤ ਹੈ ਇਹਨਾਂ ਦੀ ਸਿਹਤ ਦੀ, ਸੋ ਉੱਥੇ ਫਿਰ ਰਹੇ ਨੇ। ਇਹੋ ਜਿਹੀ ਖੱਜਲ ਖੁਆਰੀ ਹੈ ਜਿਹੜੀ ਔਰਤਾਂ ਨੂੰ ਨਾ ਹੋਵੇ, ਇਹ ਅਸੀਂ ਤੁਹਾਡੇ ਰਾਹੀਂ ਮੈਸੇਜ ਦੇਣਾ ਚਾਹੁੰਦੇ ਹਾਂ।